ਅਹ ਜਸਵਿੰਦਰ ਸਰ, ਤੁਸੀਂ ਇੱਕ ਰੋਡ ਐਕਸੀਡੈਂਟ ਦੇ ਪੇਸ਼ੈਂਟ ਲੈ ਕੇ ਆਏ ਹੋ। ਸਰ, ਕਿੱਥੇ ਹੋਇਆ ਐਕਸੀਡੈਂਟ, ਕਿਹੜੀ ਕਿਹੜੀ ਗੱਡੀ ਦਾ ਹੋਇਆ, ਕਿੰਨੇ ਬੰਦੇ ਪੇਸ਼ੈਂਟ ਵਿੱਚ ਇੰਜਰਡ ਹੋਏ ਆ?
ਤੇ ਸਰ, Fortuner ਗੱਡੀ ਸੀ ਇਹਨਾਂ ਦੀ।
ਜੀ।
ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਸੀ ਤੇ ਐਕਸੀਡੈਂਟ ਹੋਇਆ ਸੀ।
ਜੀ।
ਜਦੋਂ ਸਾਡੇ ਜਾਣ ਤੋਂ ਪਹਿਲਾਂ ਉਹਨਾਂ ਨੇ ਬਾਹਰ ਕੱਢੇ ਹੋਏ ਸੀ। ਅਸੀਂ ਪ੍ਰਾਈਵੇਟ ਗੱਡੀ ਦੀ ਸਹਾਇਤਾ ਦੇ ਨਾਲ ਸਿਵਲ ਹਸਪੀਟਲ ਫਲੋਰ ਪਹੁੰਚਾਤਾ। ਦੋ ਇੰਜਰਡ ਹੋਏ ਆ।
ਠੀਕ ਆ।
ਇੱਕ ਲੜਕੇ, ਇੱਕ ਲੇਡੀਜ਼ ਹੈਗੀ, ਇੱਕ ਉਹਨਾਂ ਦਾ ਬੇਟਾ ਹੈਗਾ।
ਠੀਕ ਹੈ ਸਰ, ਹੋਇਆ ਕਿੱਥੇ ਗਏ?
ਇਹ ਆਪਣੇ ਗੁਰਾਇਆ ਥਾਣੇ ਦੇ ਹੱਦ ਦੇ ਵਿੱਚ ਹੀ ਪੈਂਦਾ ਵਾ ਤੇ ਆਰਸੀ ਪਲਾਜ਼ਾ ਤੋਂ ਥੋੜਾ ਜਿਹਾ ਪਿੱਛੇ ਹੈ, ਗੁਰਾਇਆ ਵਾਲੀ ਸਾਈਡ।
ਓਕੇ। ਥੋੜਾ ਜਿਹਾ ਪਿੱਛੇ। ਤੇ Fortuner ਵੱਜੀ ਕਾ ਸਰ ਇਹ?
ਉਹ ਖੜਾ ਸੀ, ਟੈਂਕਰ ਸੀ ਉਹ।
ਤੇ ਫਿਰ ਟੈਂਕਰ 'ਚ ਵੱਜੀ ਹੈ?
ਹਾਂਜੀ।
ਪਤਾ ਲੱਗਾ ਵੀ ਹੈ ਕਿੱਥੇ ਦੇ ਕੁਛ ਇਹ?
ਤੇ ਲੁਧਿਆਣੇ ਦੇ ਸੀ। ਬਾਕੀ ਐਡਰੈਸ ਦਾ ਪਤਾ ਕਰਦਾ ਹਾਂ।
ਓਕੇ, ਕਿਹੋ ਜਿਹੇ ਹਾਲਾਤ ਕਿਹੋ ਜਿਹੇ ਸਰ ਇਹਨਾਂ ਦੇ?
ਹਸਪੀਟਲ ਹਾਲਾਤ ਡਾਕਟਰ ਸਾਹਿਬ ਹੀ ਦੱਸ ਸਕਦੇ ਜੀ।
ਸਰ, ਤੁਹਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੇ ਪੇਸ਼ੈਂਟ ਹੈਗੇ ਆ, ਸਰ ਕਿੰਨੇ ਪੇਸ਼ੈਂਟ ਹੈਗੇ, ਕਿਹੋ ਜਿਹਾ ਹਾਲਾਤ ਹੈ?
ਸੋ ਸਾਡੇ ਕੋਲ ਰੋਡ ਸਾਈਡ ਹਿਸਟਰੀ ਨਾਲ ਤਿੰਨ ਪੇਸ਼ੈਂਟ ਆਏ ਆ। ਰੋਡ ਸਾਈਡ ਉਹਨਾਂ ਦਾ ਹੋਇਆ ਸੀਗਾ ਐਕਸੀਡੈਂਟ ਨੀਅਰ ਜੀਟੀ ਰੋਡ ਗੁਰਾਇਆ ਲਾਗੇ।
ਜੀ।
ਤੇ ਪੇਸ਼ੈਂਟ ਇੱਕ ਸੀਗਾ ਅਮਨਦੀਪ ਕੌਰ ਉਹਨਾਂ ਦੇ ਵਿੱਚੋਂ, ਜਿਹਨਾਂ ਦੀ ਅਹ, ਮਤਲਬ ਬਰੋਡ ਸੀਗੇ ਉਹ, ਤੇ ਉਹਨਾਂ ਦਾ ਬੇਟਾ ਸੀਗਾ ਇੱਕ ਰਾਜਕੁਮਾਰ ਸਿੰਘ, ਜਿਹਦੇ ਹੈਡ ਇੰਜਰੀ ਆ, ਉਹਨੂੰ ਡੀਐਮਸੀ ਰੈਫਰ ਕਰਤਾ ਹੈ। ਤੇ ਇੱਕ ਉਹਨਾਂ ਦੇ ਵਿੱਚ ਉਹਨਾਂ ਦੇ ਹਸਬੈਂਡ ਸੀਗੇ ਮਨਿੰਦਰਪਾਲ ਸਿੰਘ, ਤੇ ਉਹਨਾਂ ਦੀ ਵੀ ਉਹਨਾਂ ਦੀ ਹਾਲਤ ਵੈਸੇ ਨਾ ਠੀਕ ਨੇ ਉਹ।
ਠੀਕ ਆ ਸਰ, ਹੈ- ਬ- ਕਿੱਥੋਂ ਬਿਲੋਂਗ ਕਰਦੇ ਸਰ ਇਹ?
ਇਹ ਸਰ ਲੁਧਿਆਣਾ ਡਿਸਟ੍ਰਿਕਟ, ਲੁਧਿਆਣਾ ਤੋਂ ਆ, ਮਾਡਲ ਟਾਊਨ ਲੁਧਿਆਣਾ।
ਤੇ ਆ ਆ ਕਿੱਧਰੋਂ ਰਹੇ ਸੀ ਜਿਹੜੇ?
ਇਹ ਕਹਿ ਰਹੇ ਆ ਕਿ ਜੋ ਸੁਣਨ ਚ ਆਇਆ ਕਿ ਅੰਮ੍ਰਿਤਸਰ ਤੋਂ ਆ ਰਹੇ ਸੀਗੇ।
ਅੰਮ੍ਰਿਤਸਰ ਤੋਂ ਆ ਰਹੇ।
ਹਾਂਜੀ।
ਠੀਕ ਹੈ ਸਰ।
ਅ, ਭਾਜੀ ਅ, ਕਿੱਦਾਂ ਐਕਸੀਡੈਂਟ ਹੋਇਆ ਜਿਹੜਾ ਰੋਡ ਦੇ ਉੱਤੇ ਹੋਇਆ?
ਅਸੀਂ ਤਾਂ ਭਾਜੀ ਪਰਲੀ ਸਾਈਡ ਤੋਂ ਗੱਡੀ ਆ ਰਹੀ ਸੀ।
ਹਾਂਜੀ।
ਅਸੀਂ ਆਪਣੀ ਗੱਡੀ ਲੈ ਕੇ ਆਉਂਦੇ, ਅਸੀਂ ਵੇਖਿਆ ਵੀ ਇੱਥੇ ਵਿੱਚ ਫਸੇ ਆ ਤੇ ਕੋਈ ਲਾਗੇ ਲੱਗਣ ਨਹੀਂ ਡਿਆ।
ਹਾਂਜੀ। ਅੱਛਾ ਜੀ।
ਉਹ ਬੰਦੇ ਪਹਿਲਾਂ ਵਿਚਾਰੇ ਲਾਗੇ ਲੱਗਣ ਡਏ ਸੀ ਤੇ ਬਾਰੀ ਬੂਰੀ ਤੋੜ ਕੇ ਜਨਾਨੀ ਵਿਚਾਰੀ ਨੂੰ ਕੱਢਿਆ।
ਅੱਛਾ ਜੀ।
ਇੱਕ ਉਹਦਾ ਹਸਬੈਂਡ ਸੀ ਘਰ ਵਾਲਾ, ਉਹਨਾਂ ਦਾ ਸ਼ਾਇਦ ਲੜਕਾ ਹੋਊਗਾ, ਉਹਦੇ ਵੀ ਗੰਭੀਰ ਸੱਟ ਲੱਗ ਗਈ ਤੇ ਜਿਹੜੀ ਜਨਾਨੀ ਸੀ ਵਿਚਾਰੀ, ਉਹਦੀ ਗੁੰਮ ਹੋ ਗਈ ਤੇ ਸੱਜੀ ਲੱਤ ਜਿਹੜੀ ਆ ਪਿੰਨੀ ਤੋਂ ਟੁੱਟ ਗਈ।
ਅੱਛਾ ਜੀ। ਅੱਛਾ ਜੀ। ਹਾਂਜੀ। ਜੀ। ਅੱਛਾ ਜੀ, ਇਹ ਕਾਹਦੇ 'ਚ ਵੱਜੀ, ਕਾਹਦੇ 'ਚ ਭਾਜੀ ਗੱਡੀ?
ਫਿਰ ਉਹਨੂੰ ਬਾਹਰ ਆਹ ਇਹ ਆ ਕੰਟੇਨਰ ਚ ਵੱਜੀ ਜੀ।
ਅੱਛਾ ਜੀ, ਇਹ Container ਖੜਾ ਸੀਗਾ?
ਇਹਦੇ ਵਿੱਚ ਇਹ ਖੜਾ ਸੀਗਾ ਤੇ ਖੜੇ ਦੇ ਪਿੱਛੇ ਵੱਜ ਗਈ ਗੱਡੀ।
ਅੱਛਾ ਜੀ। ਅੱਛਾ ਜੀ।
ਤੇ ਫਿਰ ਹੁਣ ਜੀ ਵੇਖ ਲਓ, ਤਲੀਆਂ ਤੁਲੀਆਂ ਵਿਚਾਰੀਆਂ ਨੇ ਝੱਸ ਕੇ ਤੇ ਹੁਣ ਉਹਨਾਂ ਨੂੰ ਹਸਪੀਟਲ ਵਿਚਾਰਿਆਂ ਨੂੰ ਪਹੁੰਚਾਇਆ।
ਅੱਛਾ, ਐਂਬੂਲੈਂਸ ਆਈ ਸੀ, ਕਿੱਦਾਂ ਭੇਜਿਆ?
ਐਂਬੂਲੈਂਸ ਜੀ ਨਹੀਂ ਆਈ, ਪ੍ਰਾਈਵੇਟ ਗੱਡੀਆਂ ਵਿਚਾਰੀਆਂ ਨੇ ਲੈ ਕੇ ਗਏ।
ਅੱਛਾ ਜੀ। ਪੁਲਿਸ ਆ ਗਈ ਸੀ ਮੌਕੇ ਤੇ?
ਰੋਕ ਕੇ ਆਈ ਜੀ।
ਠੀਕ ਹੈ ਜੀ, ਠੀਕ ਆ। ਤੇ ਅ, ਤੁਸੀਂ ਭਾਜੀ ਕਿੱਥੇ ਸੀ ਉਸ ਟਾਈਮ ਜਦੋਂ ਹਾਦਸਾ ਹੋਇਆ?
ਇਹ ਅਸੀਂ ਪਰਲੀ ਸਾਈਡ ਤੋਂ ਗੱਡੀ ਲੈ ਕੇ ਨਾ, ਮੈਂ ਆਖਣ ਡਿਆ ਵੀ ਗੱਡੀ ਵੇਖ ਵੱਜ ਗਈ ਕੋਈ ਤੇ ਜਾਂ ਵਿੱਚ ਫਸੇ ਆ ਵਿਚਾਰੇ, ਤੇ ਆਪਾਂ ਕੱਢਣ ਦੀ ਕੋਸ਼ਿਸ਼ ਕਰੀਏ, ਮੌਕੇ ਤੇ ਆਪਾਂ ਬਚਾਉਣ ਦੀ ਕੋਸ਼ਿਸ਼ ਕਰੀਏ, ਸ਼ਾਇਦ ਮਾਲਕ ਕਿਰਪਾ ਕਰਦੇ।
ਅੱਛਾ ਜੀ। ਅੱਛਾ ਜੀ। ਬਿਲਕੁਲ।
ਪਰ ਅਸੀਂ ਜਦੋਂ ਇਹ ਮਾਲਕ ਨੇ ਕਿਰਪਾ ਕੀਤੀ ਜੀ, ਜਨਾਨੀ ਜਿਹੜੀ ਥੋੜੀ ਸਹਿਮ ਗਈ, ਉਹਨੂੰ ਪਾਣੀ ਪੂਣੀ ਵਿਚਾਰੀ ਨੂੰ ਪਿਆਇਆ ਤੇ ਇਹਨੇ ਜੀ ਪ੍ਰਾਈਵੇਟ ਗੱਡੀ ਤੋਂ ਬਾਹਰ ਕੇ ਵਿਚਾਰੇ ਨੂੰ ਹਸਪੀਟਲ।
ਜੀ। ਜੀ। ਪਤਾ ਕੁਛ ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀ?
ਪਤਾ ਨਹੀਂ ਭਾਈ, ਜਲੰਧਰ ਵਾਲੀ ਸਾਈਡ ਤੋਂ ਆਏ ਸੀ ਤੇ ਲੁਧਿਆਣਾ ਨੰਬਰ ਗੱਡੀ ਦਾ ਨੰਬਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਜਲੰਧਰ ਲੁਧਿਆਣਾ ਨੈਸ਼ਨਲ ਹਾਈਵੇ ਤੇ ਸ਼ਹਿਰ ਗੁਰਾਇਆਂ ਦੇ ਵਿੱਚ ਵਾਪਰੇ ਇੱਕ ਦਰਦਨਾਕ ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਜਿਹੜੀ ਮੌਤ ਹੋ ਗਈ ਹੈ ਤੇ ਉਸ ਦਾ ਜਿਹੜਾ ਬੇਟਾ ਆ ਗੰਭੀਰ ਰੂਪ ਵਿੱਚ ਜਿਹੜਾ ਜ਼ਖਮੀ ਹੋਇਆ, ਜਿਸ ਨੂੰ ਪਹਿਲਾਂ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਲਿਆਇਆ ਗਿਆ, ਜਿਸ ਤੋਂ ਬਾਅਦ ਉਸ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਡੀਐਮਸੀ ਹਸਪਤਾਲ ਲੁਧਿਆਣਾ ਵਿੱਚ ਜਿਹੜਾ ਰੈਫਰ ਕਰ ਦਿੱਤਾ। ਨਾਲ ਉਸ ਦੇ ਜਿਹੜੇ ਪਤੀ ਹੈ ਉਹ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਜਿਹੜਾ ਜੇਰੇ ਇਲਾਜ ਹੈ। ਪਹਿਲਾਂ ਉਸ Fortuner ਗੱਡੀ ਦੀਆਂ ਤਸਵੀਰਾਂ ਸਾਂਝੀਆਂ ਕਰ ਦਿੰਦੇ ਆ, ਜਿਹੜੀ ਇੱਕ ਖੜੇ ਟਰੱਕ Container ਦੇ ਵਿੱਚ ਜਿਹੜਾ ਟਕਰਾਉਣ ਤੋਂ ਬਾਅਦ ਉਸ ਗੱਡੀ ਦਾ ਹਾਲ ਕੀ ਹੋਇਆ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਹੁਣ ਸਾਂਝੀਆਂ ਕਰਦੇ ਹਾਂ। ਉਸ Fortuner ਗੱਡੀ ਦੀ ਜਿਹੜੀ ਦੱਸਿਆ ਜਾ ਰਿਹਾ ਅੰਮ੍ਰਿਤਸਰ ਤੋਂ ਜਿਹੜਾ ਇਹ ਪਰਿਵਾਰ ਵਾਪਸ ਜਿਹੜਾ ਲੁਧਿਆਣੇ ਵੱਲ ਨੂੰ ਪਰਤ ਰਿਹਾ ਸੀਗਾ ਤੇ ਗੁਰਾਇਆ ਜਿਹੜਾ ਪੁਲ ਕ੍ਰਾਸ ਕਰਕੇ ਜਿਹੜਾ ਨੀਚੇ ਉਤਰਿਆ ਤੇ ਇੱਕ ਜਿਹੜਾ ਕੈਂਟਰ ਜਿਹੜਾ ਦੱਸਿਆ ਜਾ ਰਿਹਾ ਇੱਥੇ ਡਰਾਈਵਰ ਜਿਹੜਾ ਹੈ ਗੰਨੇ ਦਾ ਰਸ ਪੀਣ ਦੇ ਲਈ ਕੈਂਟਰ ਸਾਈਡ ਤੇ ਖੜਾ ਕਰਕੇ ਜਿਹੜਾ ਉਤਰਿਆ ਹੋਇਆ ਸੀਗਾ ਤੇ ਪਿੱਛੋਂ ਜਿਹੜੀ ਗੱਡੀ ਇਹ ਆਈ ਹੈ ਤੇ ਉਹ ਜਿਹੜੀ ਗੱਡੀ ਹੈ ਉਸ ਖੜੇ ਕੈਂਟਰ ਦੇ ਵਿੱਚ ਜਿਹੜੀ ਟਕਰਾਈ ਹੈ, ਜਿਸ ਤੋਂ ਬਾਅਦ ਇਸ ਦੇ ਹਾਲਾਤ ਦੇਖ ਸਕਦੇ ਆ। ਗੱਡੀ ਨੰਬਰ ਵੀ ਦੇਖ ਸਕਦੇ ਹੋ ਤੁਸੀਂ ਪੀ ਵੀ ਦਸ ਈ ਜ਼ੀਰੋ ਚਾਰ ਸੌ ਸਤੱਤਰ। ਗੱਡੀ ਦੇ ਜਿਹੜੇ ਏਅਰ ਬੈਗ ਜਿਹੜੇ ਖੁੱਲੇ ਹੋਏ ਆ। ਗੱਡੀ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਡਰਾਈਵਰ ਦੇ ਨਾਲ ਵਾਲੀ ਸੀਟ ਤੇ ਜਿਹੜੀ ਮ੍ਰਿਤਕ ਮਹਿਲਾ ਜਿਹੜੀ ਦੱਸਿਆ ਜਾ ਰਿਹਾ ਅਮਨਦੀਪ ਕੌਰ ਉਹ ਬੈਠੇ ਸੀਗੇ। ਜਿਹੜੇ ਰਾਹਗੀਰਾਂ ਨੇ ਕਾਫੀ ਜਦੋਜਹਿਦ ਤੋਂ ਬਾਅਦ ਜਿਹੜਾ ਗੱਡੀ ਨੂੰ ਜਿਹੜਾ ਤੋੜ ਕੇ ਜਿਹੜਾ ਅੰਦਰੋਂ ਜ਼ਖਮੀਆਂ ਨੂੰ ਬਾਹਰ ਕੱਢਿਆ। ਗੱਡੀ ਨੂੰ ਜਿਹੜਾ ਮਹਿੰਦਰਪਾਲ ਸਿੰਘ ਹੋਣੀ ਦੱਸਿਆ ਜਾ ਰਿਹਾ ਚਲਾ ਰਹੇ ਸੀ ਤੇ ਉਹਨਾਂ ਦਾ ਜਿਹੜਾ ਬੇਟਾ ਰਾਜਕੁਮਾਰ ਸਿੰਘ ਨਾਲ ਜਿਹੜਾ ਬੈਠਾ ਹੋਇਆ ਸੀਗਾ, ਜਿਸ ਤੋਂ ਇਹ ਹਾਦਸਾ ਵਾਪਰਨ ਤੋਂ ਬਾਅਦ ਜਿਹੜਾ ਰਾਹਗੀਰਾਂ ਦੀ ਮਦਦ ਦੇ ਨਾਲ ਉਹਨਾਂ ਦੀ ਗੱਡੀਆਂ ਦੇ ਵਿੱਚ ਦੱਸਿਆ ਜਾ ਰਿਹਾ ਜ਼ਖਮੀਆਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ। ਐਸਐਫਏ ਜਿਹੜਾ ਟੀਮ ਹੈਗੀ ਆ ਉਹ ਵੀ ਜਿਹੜੀ ਮੌਕੇ ਤੇ ਪਹੁੰਚੀ ਸੀਗੀ। ਬਾਅਦ ਦੇ ਵਿੱਚ ਜਿਹੜਾ ਇਹਨਾਂ ਨੂੰ ਪਹਿਲਾਂ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਲਿਆਇਆ ਗਿਆ, ਜਿੱਥੇ ਮੁੱਢਲਾ ਜਿਹੜਾ ਇਹਨਾਂ ਦਾ ਇਲਾਜ ਕੀਤਾ ਗਿਆ, ਜਿਸ ਤੋਂ ਬਾਅਦ ਰਾਜ ਕੁੰਵਰ ਸਿੰਘ ਜਿਹੜਾ ਬੱਚਾ ਸੀਗਾ ਉਸ ਨੂੰ ਡੀਐਮਸੀ ਹਸਪਤਾਲ ਲੁਧਿਆਣਾ ਦੇ ਵਿੱਚ ਜਿਹੜਾ ਰੈਫਰ ਕੀਤਾ ਗਿਆ। ਅਮਨਦੀਪ ਕੌਰ ਡਾਕਟਰਾਂ ਦੇ ਦੱਸਣ ਮੁਤਾਬਕ ਜਿਹੜਾ ਬ੍ਰੌਡ ਡੈਡ ਜਿਹੜਾ ਲੈ ਕੇ ਆਏ ਸੀਗੇ ਤੇ ਮਹਿੰਦਰਪਾਲ ਸਿੰਘ ਜਿਹੜੇ ਆ ਉਹਨਾਂ ਨੂੰ ਜਿਹੜਾ ਹੁਣ ਉਹਨਾਂ ਦਾ ਇਲਾਜ ਜਿਹੜਾ ਕੀਤਾ ਜਾ ਰਿਹਾ। ਉਹ Container ਵੀ ਦਿਖਾ ਦਿੰਦੇ ਤੁਹਾਨੂੰ ਜਿਹੜਾ ਉੱਥੇ ਖੜਾ ਜਿਹਦੇ ਵਿੱਚ ਇਹ ਗੱਡੀ ਹਿੱਟ ਹੋਈ ਹੈ। ਨਾਲ ਉਹ ਗੰਨੇ ਦੇ ਰਸ ਜਿਹੜਾ ਪੀਣ ਲਈ ਦੱਸਿਆ ਜਾ ਰਿਹਾ ਕਿ ਉਹ ਡਰਾਈਵਰ ਜਿਹੜਾ ਉਤਰਿਆ ਸੀਗਾ ਇੱਥੇ ਤੇ ਆਪਣਾ Container ਜਿਹੜਾ ਗੱਡੀ ਕਿੰਨੀ ਜ਼ੋਰ ਦੇ ਨਾਲ ਜਿਹੜੇ ਇਹ ਹਿੱਟ ਹੋਈ ਹੈ ਤੁਸੀਂ ਦੇਖ ਸਕਦੇ ਹੋ। ਜਿਹੜਾ ਪਿੱਛੋਂ Container ਦਾ ਬੈਕ ਸਾਈਡ ਹੈ ਜਿਹੜਾ ਉਹ ਵੀ ਅੰਦਰ ਜਿਹੜਾ ਵੜ ਗਿਆ ਤੇ ਉਹ ਜਿਹੜੇ ਉਹਦੇ ਪਿੱਛੋਂ ਜਿਹੜਾ ਲੋਹੇ ਦਾ ਜਿਹੜਾ ਐਂਗਲ ਆ ਉਹ ਵੀ ਟੁੱਟਿਆ ਹੋਇਆ। ਹਾਲਾਤ ਦੇਖ ਸਕਦੇ ਹੋ ਤੁਸੀਂ ਕਿ ਕੀ ਬਣੇ ਹੈਗੇ ਆ, ਕਿੰਨੀ ਜ਼ੋਰ ਦੀ ਗੱਡੀ ਹਿੱਟ ਹੋਈ ਹੈ। ਉੱਪਰ ਜਿਹੜਾ ਪਿੱਛੋਂ ਐਂਗਲ ਹੈ ਜਿਹੜਾ ਕੈਂਟਰ ਦਾ ਉਹ ਵੀ ਟੇਢਾ ਹੋ ਗਿਆ ਤੇ ਕਿੰਨੀ ਜ਼ੋਰ ਦੀ ਗੱਡੀ ਹਿੱਟ ਹੋਈ ਹੈ ਕਿ ਜਿਹੜੇ ਜ਼ਖਮੀ ਸੀਗੇ ਗੱਡੀ ਦੇ ਵਿੱਚ ਹੀ ਜਿਹੜੇ ਫਸ ਗਏ ਸੀਗੇ। ਦੱਸਿਆ ਜਾ ਰਿਹਾ ਕਿ ਇਹ ਗੰਨਾ ਦਾ ਰਸ ਪੀਣ ਦੇ ਲਈ ਜਿਹੜਾ ਡਰਾਈਵਰ ਹੈ ਕੈਂਟਰ ਨੂੰ ਜਿਹੜਾ ਇੱਥੇ ਲਗਾ ਕੇ ਥੱਲੇ ਉਤਰਿਆ ਸੀਗਾ ਤੇ ਪਿੱਛੋਂ ਜਿਹੜਾ ਇਹ Fortuner ਗੱਡੀ ਜਿਹੜੀ ਜਲੰਧਰ ਸਾਈਡ ਤੋਂ ਜਿਹੜੇ ਆ ਰਹੀ ਸੀਗੀ, ਲੁਧਿਆਣਾ ਸਾਈਡ ਨੂੰ ਜਿਹੜੇ ਇਹ ਜਾ ਰਹੇ ਸੀ ਤੇ ਇਸ Container ਦੇ ਵਿੱਚ ਜਿਹੜੇ ਵੱਜੀ ਹੈ, ਜਿਸ ਤੋਂ ਬਾਅਦ ਮਹਿਲਾ ਦੀ ਜਿਹੜੀ ਅਮਨਦੀਪ ਕੌਰ ਦੀ ਜਿਹੜੀ ਮੌਤ ਹੋਈ ਹੈ। ਪੁਲਿਸ ਵੱਲੋਂ ਜਿਹੜੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਦੱਸਿਆ ਰਿਹਾ ਡਰਾਈਵਰ ਜਿਹੜਾ ਮੌਕੇ ਤੇ ਫਰਾਰ ਹੋ ਗਿਆ। ਇਹ ਹਾਈਵੇ ਜਿਹੜਾ ਆ ਰਿਹਾ, ਦਿਖਾ ਦਿੰਦੇ ਤੁਹਾਨੂੰ, ਜਲੰਧਰ ਸਾਈਡ ਤੋਂ ਜਿਹੜਾ ਇਹ ਹਾਈਵੇ ਆ ਰਿਹਾ ਤੇ ਜਿਹੜਾ ਲੁਧਿਆਣਾ ਸਾਈਡ ਨੂੰ ਇਹ ਹਾਈਵੇ ਜਿਹੜਾ ਜਾ ਰਿਹਾ। ਅੰਮ੍ਰਿਤਸਰ ਤੋਂ ਦੱਸਿਆ ਜਾ ਰਿਹਾ ਕਿ ਪਰਿਵਾਰ ਆ ਰਿਹਾ ਸੀਗਾ ਤੇ ਲੁਧਿਆਣਾ ਜਾ ਰਿਹਾ ਸੀਗਾ ਤੇ ਇਹ ਜਿਹੜੀ ਗੱਡੀ ਹੈ ਜਿਹੜੀ ਗੁਰਾਇਆ ਵਿੱਚ ਹਾਦਸੇ ਦਾ ਸ਼ਿਕਾਰ ਹੋਈ ਹੈ। ਕੀ ਕੁਛ ਕਹਿ ਰਹੇ ਡਾਕਟਰ, ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਆਏ ਆ, ਉਹ ਵੀ ਤੁਹਾਨੂੰ ਸੁਣਾਉਂਦੇ ਆ ਤੇ ਤਸਵੀਰਾਂ ਵੀ ਜ਼ਖਮੀਆਂ ਦੀ ਜਿਹੜੀ ਹੈ ਤੁਹਾਡੇ ਨਾਲ।